ਅ ਤੁਸੀਂ ਵੇਖਿਆ ਪਿਛਲੇ ਦਿਨੀਆਂ ਇੱਕ ਪਾਸਟਰ ਕ੍ਰਿਸਚਨਾਂ ਦਾ ਵੇਖਿਆ ਹੋਣਾ ਸਾਰਿਆਂ ਨੇ ਗਰੋਧ ਵਿੱਚ ਆਇਆ ਉਹਨੇ ਥੱਪੜ ਮਾਰੇ ਬਾਅਦ ਵਿੱਚ ਕਿੰਨੀਆਂ ਧੀਆਂ ਮੀਡੀਆ ਜਾਣ ਕੇ ਬਿਆਨ ਦੇ ਰੀਆਂ ਨੇ ਕਿ ਸਾਡੇ ਨਾਲ ਇਹਨੇ ਬਦਫੈਲੀ ਕੀਤੀ ਹੈ ਗਲਤ ਕੀਤੀ ਇਹ ਕਿਤਾਸ ਵਿੱਚ ਭਾਈ ਪ੍ਰੇਮੇ ਨਾਂ ਦਾ ਸਿੱਖ ਹੁੰਦਾ ਹੈ ਭਾਈ ਪ੍ਰੇਮਾ ਉਹਦਾ ਨਾਂ ਬਾਅਦ ਵਿੱਚ ਮੁਰਾਰੀ ਪਿਆ ਉਹਨੂੰ ਇੱਕ ਭਿਆਨਕ ਰੋਗ ਲੱਗ ਗਿਆ ਉਹਦੇ ਘਰ ਵਾਲਿਆਂ ਨੇ ਉਹਨੂੰ ਤਾਂਵੇਂ ਲੋਕ ਹੁੰਦੇ ਜਦੋਂ ਬੰਦਾ ਰੋਗੀ ਹੋ ਜਾਏ ਤੇ ਉਹਨੂੰ ਉਦੋਂ ਸਾਹਵੇਂ ਦੇ ਸੁੱਖ ਮੇ ਆਣ ਬਹੁਤ ਮਿਲ ਬੈਠਤ ਰਾਤ ਚਾਹੁੰਦੇ ਸਿਖੇਰੇ ਜਦੋਂ ਸੁਖ ਹੁੰਦਾ ਉਦੋਂ ਸਾਰੇ ਬੰਨੇ ਬੰਨੇ ਜਦੋਂ ਵਿਵਤਾ ਪੈ ਗਈ ਦੁੱਖ ਪੈ ਗਿਆ ਉਦੋਂ ਕਈ ਵਾਰੀ ਇਨਸਾਨ ਕਨਾਰਾ ਕਰ ਜਾਂਦੇ ਕਰਦੇ ਜਿਆਨੇ ਉਹਨੂੰ ਘਰੋਂ ਪਾਸੇ ਕਰਤਾ ਇੱਕ ਛਣ ਜੀ ਪਾਦਤੀ ਇੱਕ ਠੂਠਾ ਰੱਖਤਾ ਰਹਿ ਜਾਂਦਾ ਕੋਈ ਰੋਟੀ ਪਾ ਜਾਂਦਾ ਐਨ ਭਿਆਨਕ ਰੋਗ ਲੱਗ ਗਿਆ ਗੁਰੂ ਅਮਰਦਾਸ ਮਹਾਰਾਜ ਗੋੰਦਵਾਲ ਸਾਹਿਬ ਦੀ ਧਰਤੀ ਤੇ ਬੈਠੇ ਨੇ ਸਿੱਖ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇ ਜਦੋਂ ਰਾਹ ਜਾਂਦੇ ਰਾਹੀ ਲੰਘਣੇ ਤੇ ਭਾਈ ਪ੍ਰੇਮੇ ਨੇ ਪੁੱਛਣਾ ਕਿੱਥੇ ਜਾਂਦੇ ਹੋ ਉਹਨਾਂ ਕਹਣਾ ਅਸੀਂ ਗੋਇੰਦਵਾਲ ਸਾਹਿਬ ਗੁਰੂ ਅਮਰਦਾਸ ਮਹਾਰਾਜ ਜੀ ਦੀ ਸੰਗਤ ਕਰਨ ਜਾਂਦੇ ਆ ਪ੍ਰਵਚਨ ਸੁਣਨ ਜਾਂਦੇ ਆ ਉਹਨੇ ਤਰਲਾ ਲਿਆ ਕਿ ਤੇ ਮੈਨੂੰ ਵੀ ਲੈ ਜਾ ਹੁਣ ਤੋਰ ਹੋ ਸਕਦਾ ਨਹੀਂ ਸੀ ਉਹਨੂੰ ਮੰਝੇ ਤੇ ਪਾ ਕੇ ਚੱਕ ਕੇ ਗੋਇੰਦਵਾਲ ਸਾਹਿਬ ਲੈ ਆਏ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਸ਼ੇ ਜੀ ਦੀ ਨਿਗਾਹ ਪਈ ਪੁੱਛਿਆ ਕੌਣ ਹੈ ਕਿੱਥੋਂ ਲੈ ਕੇ ਆਏ ਕਹਿੰਦੇ ਜੀ ਇਹਨੂੰ ਅਸੀਂ ਲਾਹੌਰ ਤੋਂ ਆ ਰਹੇ ਸੀ ਰਸਤੇ 'ਚ ਇਹ ਛਣ ਪਾ ਕੇ ਇਹਦੇ ਗੱਡੀ ਠੂਠਾ ਰੱਖਿਆ ਹੋਇਆ ਸੀ ਰਾਹ ਜਾਂਦਾ ਰਾਈ ਇਹਦੇ ਕੋਈ ਨਾ ਕੋਈ ਰੋਟੀ ਪਾ ਜਾਂਦਾ ਸੀ ਮਹਾਰਾਜ 파ਰਖੂ ਬਿਰਤੀ ਦੇ ਨੇ ਕਹਿੰਦੇ ਕੋਈ ਗੱਲ ਨਹੀਂ ਇਹਦਾ ਇਲਾਜ ਭਾਈ ਲਾਲੋ ਜੀ ਕਰਨਗੇ ਭਾਈ ਲਾਲੋ ਵੀ ਵੈਦ ਸਨ ਭਾਈ ਲਾਲੋ ਦੋ ਇੱਕ ਗੁਰੂ ਅਮਰ ਨਾਨਕ ਸਾਹਿਬ ਵੇਲੇ ਐਮਨਾਬਾਦ ਦੀ ਧਰਤੀ ਤੇ ਇੱਕ ਗੁਰੂ ਅਮਰਦਾਸ ਮਹਾਰਾਜ ਜੀ ਵੇਲੇ ਗੋੰਦਵਾਲ ਸਾਹਿਬ ਦੀ ਧਰ ਉਹ ਵੈਦ ਸੀ ਮਹਾਰਾਜ ਨੇ ਲਾਲੋ ਦੀ ਡਿਊਟੀ ਲਾਤੀ ਭਾਈ ਜੀ ਤੁਸੀਂ ਇਹਨਾਂ ਦਾ ਇਲਾਜ ਕਰਨਾ ਹੈ ਇਹ ਜੋ ਇਹਨਾਂ ਨੂੰ ਭਿਆਨਕ ਰੋਗ ਲੱਗਾ ਉਹਦਾ ਇਲਾਜ ਤੁਸੀਂ ਕਰਨਾ ਹੈ ਉਹਨਾਂ ਨੇ ਇਲਾਜ ਕੀਤਾ ਸਰੀਰ ਦਾ ਇਲਾਜ ਵੈਦ ਜੀ ਕਰਦੇ ਗਏ ਤੇ ਮਨ ਦਾ ਇਲਾਜ ਗੁਰੂ ਅਮਰਦਾਸ ਮਹਾਰਾਜ ਸ਼ਬਦ ਨਾਲ ਕਰਦੇ ਗਏ। ਮਾਨ ਦੀਆਂ ਬਿਮਾਰੀਆਂ ਗੁਰੂ ਦੇ ਸ਼ਬਦ ਨਾਲ ਦੂਰ ਹੁੰਦੀਆਂ ਗਈਆਂ ਤੇ ਤੰਦੀਆਂ ਬਿਮਾਰੀਆਂ ਵੈਦ ਦੀ ਦਿੱਤੀ ਹੋਈ ਦਵਾਈ ਨਾਲ। ਜਦੋਂ ਐਨ ਤੰਦਰੁਸਤ ਹੋ ਕੇ ਭਰੇ ਦਰਬਾਰ ਚ ਭਾਈ ਪ੍ਰੇਮਾ ਜੀ ਦੁਬਾਰਾ ਆਏ ਨਾ ਐਨ ਸੋਹਣੇ ਸੁਨਖੇ ਗੱਭਰੂ ਜਵਾਨ ਤੇ ਗੁਰੂ ਅਮਰਦਾਸ ਮਹਾਰਾਜ ਨੇ ਆਖਿਆ ਵੀ ਹੁਣ ਇਹ ਸਾਡਾ ਬੇਟਾ ਹੈ। ਇਹਦਾ ਆਪਾਂ ਆਨੰਦ ਵਿਆਹ ਕਰਨਾ। ਤੇ ਪਾਇਸੀਆਂ ਉਪਲਦੀ ਧੀ ਦਾ ਨਾਲ ਉਹਦਾ ਵਿਆਹ ਕੀਤਾ ਗਿਆ ਉਹਦਾ ਨਾਂ ਮੱਥੋ ਰੱਖਿਆ ਗਿਆ ਇਹਦਾ ਨਾਂ ਮੁਰਾਰੀ ਰੱਖਿਆ ਗਿਆ ਮੱਥੋ ਮੁਰਾਰੀ ਅੱਜ ਵੀ ਤੁਸੀਂ ਗੋੰਦਵਾਲ ਸਾਹਿਬ ਦੀ ਧਰਤੀ ਤੇ ਜਾਓ ਨਾ ਜਿਹੜੀਆਂ 22 ਮੰਝੀਆਂ 52 ਪੀੜੇ ਥਾਪੇ ਗੁਰੂ ਅਮਰਦਾਸ ਜੀ ਨੇ ਉਹਨਾਂ ਵਿੱਚੋਂ ਇਹ ਪਤੀ ਪਤਨੀ ਪ੍ਰਚਾਰਕ ਥਾਪੇ ਗਏ ਵਾਖ ਵਾਖ ਇਲਾਕਿਆਂ 'ਚ ਜਿਹੜੇ ਵਿਅਕਤੀ ਨੂੰ ਘਰੋਂ ਨਕਾਰ ਦਿੱਤਾ ਗਿਆ ਗੁਰੂ ਦੀ ਸੰਗਤ ਵਿੱਚ ਆਉਣ ਨਾਲ ਤਨ ਵੀ ਠੀਕ ਹੋ ਗਿਆ ਤੇ ਮਨ ਵੀ ਠੀਕ ਹੋ ਗਿਆ ਤਨ ਵੈਦ ਨੇ ਠੀਕ ਕੀਤਾ ਮਨ ਗੁਰੂ ਦੇ ਸ਼ਬਦ ਨੇ ਠੀਕ ਕਰਤਾ ਤੇ ਉਹਦਾ ਵਿਆਹ ਹੋਇਆ ਤੇ ਪਹਿਲੀ ਸਿੱਖ ਬੀਬੀ ਪ੍ਰਚਾਰਕ ਬੀਬੀ ਮਥੋ ਜੀ ਜਿਹੜੀ ਆਪਣੇ ਪਤੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਵੱਖ-ਵੱਖ ਇਲਾਕਿਆਂ 'ਚ ਪ੍ਰਚਾਰ ਕਰਨ ਵਾਸਤੇ ਜਾਂਦੀ ਰਹੇ ਤੋ ਮੇਰੇ ਕਹਿਣ ਦਾ ਮੰਤਵ ਜਿਹੜੀਆਂ ਅੱਜ ਗੁਰਦੁਆਰਿਆਂ ਨਾਲ ਨਿੱਕੇ-ਨਿੱਕੇ ਡਿਸਪੈਂਸਰੀਆਂ ਹਸਪੀਟਲ ਦੇਖਦੇ ਇਹਨਾਂ ਦੀ ਸ਼ੁਰੂਆਤ ਸਾਡੇ ਗੁਰੂ ਪਾਤਸ਼ਾਹ ਨੇ ਕੀਤੀ ਸੀ ਇਦਾਂ ਹੀ ਕੀਰਤਪੁਰ ਸਾਹਿਬ ਦੀ ਧਰਤੀ ਤੇ ਗੁਰੂ ਹਰਗੋਬਿੰਦ ਪਾਸ਼ਾ ਦਾ ਬਹੁਤ ਵੱਡਾ ਵੈਦਖਾਨਾ ਸੀ ਬਹੁਤ ਵੱਡਾ ਪਾਰਦੇਸ਼ ਦਾ ਬਾਦਸ਼ਾ ਸ਼ਾਹਜਹਾਂ ਦਾ ਬੇਟਾ ਦਾਰਾ ਸ਼ਿਕੋ ਔਰੰਗਜ਼ੇਬ ਦਾ ਭਰਾ ਇਹਨੂੰ ਦੁਸ਼ਮਣਾਂ ਨੇ ਦੁਸ਼ਮਣ ਕੌਣ ਸੀ ਆਪਣੇ ਘਰ ਦੇ ਹੀ ਬਾਹਰਲਾ ਤਾਂ ਕੋਈ ਹੋਇਆ ਨਹੀਂ ਔਰੰਗਜ਼ੇਬ ਨੂੰ ਪਤਾ ਸੀ ਕਿ ਜੇ ਦਾਰਾ ਸ਼ਿਕੋ ਅੱਗੇ ਆ ਗਿਆ ਤੇ ਮੈਨੂੰ ਕਿਹਨੇ ਪੁੱਛਣਾ ਇਹ ਰਾਜ ਦਾ ਇੱਕ ਐਸਾ ਨਸ਼ਾ ਹੈ ਸਕੇ ਭਰਾਵਾਂ ਕੋਲ ਹੋ ਸਕਿਆ ਭਰਾਵਾਂ ਦੇ ਵੀ ਕਤਲ ਕਰਾ ਦਿੰਦਾ ਮਾਂ ਕੋਲੋਂ ਬਾਪ ਤੇ ਜੈਦਾਦਾਂ ਤੇ ਅੱਜ ਵੀ ਹੋ ਰਿਹਾ ਏ ਰੋਜ਼ ਅਖਬਾਰ ਪੜੋ ਕਿਤੇ ਭਾਈਏ ਤੇ ਭੈਣ ਨੇ ਰਲ ਕੇ ਆਪਣੇ ਭਰਾ ਦਾ ਹੀ ਕਤਲ ਕਰ ਦਿੱਤਾ ਜਾਇਦਾਦ ਪਿੱਛੇ ਵੀ ਜਾਇਦਾਦ ਨਹੀਂ ਮਿੰਡ ਜੇ ਭਰਾ ਜਿੰਦਾ ਰਹਿ ਗਿਆ ਕਿਤੇ ਭਰਾ ਨੇ ਭਾਈਆ ਤੇ ਭੈਣ ਮਾਰ ਦਿੱਤੀ ਜੇ ਭੈਣ ਪੇਕਿਓ ਆਣ ਕੇ ਸਾਹ ਮੰਗਦੀ ਉਹਦਾ ਗਲਾ ਵਾਦਿਓ ਇਹ ਬਹੁਤ ਕੁਝ ਵਾਪਰਦਾ ਪਰ ਰੋਜ਼ ਹੀ ਕੋਈ ਨਾ ਕੋਈ ਵੇਖਦੇ ਆ ਪੁਰਾਣੇ ਸਮੇਂ ਸੋੜਾ ਅੱਜ ਵੀ ਤੇ ਉਹ ਕੁਝ ਹੋ ਰਿਹਾ ਅੱਜ ਵੀ ਵਾਪਰਦਾ ਸ਼ਾਹਜਾਨ ਨੇ ਵੇਖਿਆ ਕਿ ਮੇਰਾ ਪੁੱਤਰ ਬਿਮਾਰ ਹੋ ਗਿਆ ਸ਼ੇਰ ਦੀ ਮੋਛਦਾ ਵਾਲ ਨੂੰ ਖਾਣੇ ਚ ਪਾ ਕੇ ਖਵਾਤਾ ਵੀ ਹੌਲੀ ਹੌਲੀ ਸਲੋ ਸਲੋ ਇਹਦੀ ਡੈਥ ਹੋਏਗੀ ਇਹ ਰਾਜਗਦੀ ਸਾਹਮਣ ਜੋਗਾ ਨਾ ਹੋਏਗਾ ਹੁਣ ਅੰਦਾਜ਼ਾ ਹੀ ਤੋਂ ਲਾਇਓ ਜੀ ਗੁਰੂ ਦੇ ਸਿੱਖੋ ਕਿ ਗੁਰੂ ਨਾਨਕ ਸਾਹਿਬ ਜੀ ਦੇ ਘਰ ਵਿੱਚ ਕਿੱਡੀਆਂ ਬਖਸ਼ੀਆਂ ਨੇ ਕਿੱਡੇ ਵੱਡਾ ਵੈਦਖਾਨੇ ਦਾ ਪ੍ਰਬੰਧ ਹੈ ਗੁਰੂ ਹਰ ਰਾਇ ਫਰਸ਼ਾ ਦਾ ਸ਼ਾਹ ਜਹਾਂ ਨੇ ਆਪਣੇ ਵੈਦਾਂ ਨੂੰ ਪੁੱਛਿਆ ਮਰ ਦੇਸ਼ ਦਾ ਬਾਦਸ਼ਾਹ ਹੋਵੇ ਤੇ ਉਹਦਾ ਪੁੱਤਰ ਬਿਮਾਰ ਹੋਵੇ ਤੇ ਉਹਦੇ ਵੈਦ ਹੱਥ ਖੜੇ ਕਰ ਜਾਣ ਵੀ ਸਾਡੇ ਕੋਲ ਜਿੰਨਾ ਇਲਾਜ ਹੁੰਦਾ ਸੀ ਅਸੀਂ ਕਰਤਾ ਹੁਣ ਸਾਡੇ ਹੱਥ ਖੜੇ ਆ ਉਹਨੇ ਪੁੱਛਿਆ ਕਿ ਕੋਈ ਨਾ ਕੋਈ ਇਲਾਜ ਤੇ ਹੋਏਗਾ ਉਹਨੇ ਕਿਹਾ ਜੀ ਇਸ ਦੇਸ਼ ਵਿੱਚ ਇੱਕ ਵੈਦਖਾਨਾ ਹੈ ਕੀਰਤਪੁਰ ਸਾਹਿਬ ਦੀ ਧਰਤੀ ਤੇ ਵੈਦਾਂ ਨੇ ਕਿਹਾ ਉਥੋਂ ਤੁਹਾਡੇ ਬੇਟੇ ਦੇ ਇਲਾਜ ਵਾਸਤੇ ਪ੍ਰਬੰਧ ਹੋ ਸਕਦਾ ਸ਼ਾਹਜਹਾਨ ਨੇ ਇੱਕ ਵਫ਼ਦ ਭੇਜਿਆ ਕਿ ਤੁਸੀਂ ਜਾ ਕੇ ਉਥੋਂ ਇਹ ਪ੍ਰਬੰਧ ਕਰਾ ਕੇ ਲਿਆਓ ਜੋ ਜੋ ਚਾਹੀਦਾ ਜੇ ਹੈਗਾ ਤੇ ਲੈ ਕੇ ਆਓ ਗੁਰੂ ਹਰਿਪ੍ਰੇ ਪਾਸ਼ਾ ਦੇ ਕੋਲ ਉਹ ਸਾਰਾ ਵਫਦ ਪਹੁੰਚਿਆ ਸਾਰੇ ਜਾਣੇ ਆਏ ਉਹਨਾਂ ਜਾ ਕੇ ਦੱਸਿਆ ਮਹਾਰਾਜ ਨੇ ਆਪਣੇ ਵੈਦਾਂ ਨੂੰ ਕਿਹਾ ਜੋ ਜੋ ਇਹਨਾਂ ਨੂੰ ਚਾਹੀਦਾ ਦੇ ਦਿਓ ਦਾਰਾਸ਼ ਕੋ ਉਸ ਦਵਾਈ ਨਾਲ ਠੀਕ ਹੋ ਗਿਆ ਬਾਅਦ ਵਿੱਚ ਉਹ ਕੀਰਤਪੁਰ ਸਾਹਿਬ ਦੀ ਧਰਤੀ ਤੇ ਗੁਰੂ ਹਰਿਪ੍ਰੇ ਪਾਸ਼ਾ ਦੇ ਨਮਸਕਾਰ ਦਰਸ਼ਨ ਕਰਨ ਆਇਆ ਸਜਦਾ ਕਰਨ ਆਇਆ ਇਹ ਤੋਂ ਕੀ ਸਿੱਖਿਆ ਮਿਲੀ ਕਿ ਭਾਰਤ ਦੇਸ਼ ਦੇ ਬਾਦਸ਼ਾਹ ਦਾ ਪੁੱਤਰ ਬਿਮਾਰ ਹੋਵੇ ਤੇ ਉਹਨਾਂ ਕੋਲ ਵੀ ਹੈਲਥ ਦੇ ਵਾਸਤੇ ਐਡਾ ਪ੍ਰਬੰਧ ਨਹੀਂ ਸੀ ਜਿੰਦਾ ਵੱਡਾ ਪ੍ਰਬੰਧ ਸਾਡੇ ਗੁਰੂ ਦੇ ਘਰ ਵਿੱਚ ਤੇ ਅੱਜ ਸਿੱਖ ਆਪਣਾ ਇੱਜ਼ਤ ਕਰਾਉਣ ਲਈ ਫਾਂਡੇ ਆਣਾ ਕੋ ਤੁਰੇ ਫਿਰਦਾ ਹੈ ਫਾਂਡੇ ਤਵੀਤ ਅ ਤੁਸੀਂ ਵੇਖਿਆ ਪਿਛਲੇ ਦਿਨੀਆਂ ਇੱਕ ਪਾਸਟਰ ਕ੍ਰਿਸਚਨਾਂ ਦਾ ਵੇਖਿਆ ਹੋਣਾ ਸਾਰਿਆਂ ਨੇ ਗਰੋਧ ਵਿੱਚ ਆਇਆ ਉਹਨੇ ਥੱਪੜ ਮਾਰੇ ਬਾਅਦ ਵਿੱਚ ਕਿੰਨੀਆਂ ਧੀਆਂ মিডিਏ ਜਾਣ ਕੇ ਬਿਆਨ ਦੇ ਰੀਆਂ ਨੇ ਕਿ ਸਾਡੇ ਨਾਲ ਇਹਨੇ ਬਦਫੈਲੀ ਕੀਤੀ ਹੈ ਗਲਤ ਕੀਤਾ ਜਾਂ ਪਹਿਲਾਂ ਬਕਾਇਦਾ ਟ੍ਰੇਨਿੰਗ ਦਿੱਤੀ ਜਾਂਦੀ ਹੈ ਕਿ ਤੁਸੀਂ ਐਦਾਂ ਠੀਕ ਹੋਣ ਦਾ ਨਾਟਕ ਕਰਨਾ ਹੈ ਬਾਅਦ ਵਿੱਚ ਕਿੰਨੇ ਆਗੇ ਸਾਰਾ ਕੁਝ ਫੇ ਵੀ ਲੋਕ ਤੁਰੇ ਜਾਂਦੇ ਜੀ ਭੱਜੇ ਜਾਂਦੇ ਉਧਰ ਕਈ ਲੋਕਾਂ ਨੇ ਜੀ ਕਿਉਂ ਹੋ ਰਿਹਾ ਕਿਉਂਕਿ ਥਰ ਕੇ ਵੇਖੋ ਜੀ ਸਾਡੇ ਕਈ ਪੰਜਾਬੀ ਵੀ ਤੁਰੇ ਜਾਂਦੇ ਉਧਰ ਹੁਣ ਮੈਂ ਗੁਰੂ ਜਦੋਂ ਗੁਰੂ ਦੀ ਬਾਣੀ ਪੜ੍ਹਦਾ ਤੇ ਪਾਰਸ਼ਾ ਜੀ ਪਤਾ ਕੀ ਜਾਂਦੇ ਆ ਵੈਦਾ ਵੈਦ ਸੋ ਵੈਦ ਤੂੰ ਸਿਆਣਾ ਵੈਦ ਪਤਾ ਤੂੰ ਕਦੋਂ ਪਹਿਲਾ ਰੋਗ ਪਛਾਣ ਪਹਿਲਾ ਰੋਗ ਦੀ ਪਛਾਣ ਕਰ ਪਹਿਲਾ ਪਹਿਲਾ ਤੂੰ ਆਪਣੇ ਰੋਗ ਦੀ ਪਛਾਣ ਕਰ ਵੀ ਤੈਨੂੰ ਕਿਹੜੀ ਬਿਮਾਰੀ ਹੈ ਵੈਦਾ ਵੈਦ ਸੋ ਵੈਦ ਤੂੰ ਪਹਿਲਾ ਰੋਗ ਪਛਾਣ ਐਸਾ ਦਾਰੂ ਦੋੜ ਰੋਲ ਲਹੋ ਇਹੋ ਜਿਹਾ दारू ਲੱਭ ਜਿਤ ਵੰਜੇ ਰੋਗਾ ਕਾਨ ਪਹਿਲਾਂ ਤੇ ਆਪਣਾ ਇਲਾਜ ਕਰ ਹੋਂ ਜੇ ਤੇਰੇ ਆਪਣੇ ਅੰਦਰ ਹੀ ਕਾਮ ਵਾਸ਼ਨਾ ਵਾ ਨੇ ਤੂੰ ਆਪਣੇ ਜਿਹੜੇ ਆਏ ਹੋਏ ਤੇਰੇ ਕੋਲ ਠੀਕ ਹੋਣ ਲਈ ਉਹਨਾਂ ਨੂੰ ਕਿਦਾਂ ਤੂੰ ਠੀਕ ਕਰ ਲਵੇਂਗਾ ਗੁਰੂ ਦੀ ਕੁਆਲਿਟੀ ਪਤਾ ਕਿਹੜੀ ਹੈ ਗੁਰੂ ਜੀ ਪਹਿਲਾਂ ਆਪ ਮੁਕਤ ਨੇ ਨਾਰਾਇਣ ਨਰਪਤ ਨਮਸਕਾਰ ਐਸੇ ਗੁਰ ਕੋ ਬਲ ਬਲ ਜਾਈਏ ਆਪ ਮੁਕਤ ਮੋਹ ਤਾਰੇ ਗੁਰੂ ਜੀ ਪਹਿਲਾਂ ਆਪ ਮੁਕਤ ਨੇ ਉਹ ਮੁਕਤੀ ਦਾ ਇਹ ਪ੍ਰਸ਼ਾਦ ਦੇਣ ਦੀ ਸਮਰੱਥਾ ਰੱਖਦੇ ਨੇ ਕਿ ਗੁਰੂ ਸਾਹਿਬ ਸਾਨੂੰ ਉਹਨਾਂ ਬੰਦਨਾ ਤੋਂ ਮੁਕਤ ਕਰ ਸਕਦੇ ਨੇ ਆ ਗੁਰੂ ਆ ਮੁਕਤ ਹੈ ਜੇ ਮੋਹ ਹੁੰਦਾ ਗੁਰੂ ਚ ਤੇ ਚਮਕੌਰ ਸਾਹਿਬ ਦੀ ਗੜੀ ਚੋਂ ਆਪਣੇ ਸਭ ਜਾਨ ਦੇ ਲਾਸ਼ਾਂ ਦੇ ਲਾਗੋਂ ਦੀ ਪਾਸ਼ਾ ਕਦੀ ਨਾ ਲੰਘ ਕੇ ਜਾਂਦੇ ਪਿਆਰ ਸੀ ਮੇਰੇ ਮਾਲਕ ਦੇ ਵਿੱਚ ਉਹਨੇ ਸਭ ਨਾਲ ਪਿਆਰ ਕੀਤਾ ਪਰ ਅੱਜ ਬਹੁਤ ਗਰੀ ਵਾਪਰਦਾ ਜੀ ਇੱਕ ਚੇਤਾ ਰੱਖਿਓ ਲਾਲਚੀ ਬੰਦੇ ਦਾ ਕੋਈ ਧਰਮ ਨਹੀਂ ਹੁੰਦਾ ਜਿਹੜਾ ਬੰਦਾ ਲਾਲਚ ਵਾਸ ਇਲਾਜ ਬਦਲੇ ਪੈਸੇ ਬਦਲੇ ਮੈਨੂੰ ਵੀ ਫੀਸ ਮਿਲ ਗਈ ਮੇਰੇ ਬੱਚੇ ਨੂੰ ਦਵਾਈ ਲੈਤੀ ਜਿਹੜਾ ਬੰਦਾ ਇਸ ਲਾਲਚ ਕਰਕੇ ਦੂਜੇ ਧਰਮ ਚ ਜਾ ਰਿਆ ਨਾ ਰਹਿਣਾ ਉਹਨੇ ਉੱਥੇ ਵੀ ਨਹੀਂ ਆ ਕਿਉਂਕਿ ਕਾਹਨੋਂ ਕਿਸੇ ਹੋਰ ਨੇ ਕੋਈ ਵੱਡਾ ਲਾਲ ਦਿੱਤਾ ਉਹਨੇ ਉੱਥੇ ਤਾਂ ਜਾਣਾ ਮੈਂ ਨਹੀਂ ਕਹ ਰਿਹਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚ ਕਿ ਫਰੀਦਾ ਜਾਂ ਲਭ ਤਾਂ ਨੇ ਕਿਹਾ ਜੇ ਲਾਲਚ ਤੇ ਫਿਰ ਪਿਆਰ ਕਾਹਦਾ ਜੀ ਆਪਾਂ ਜਦੋਂ ਰਿਸ਼ਤਾ ਕਰਦੇ ਆਂ ਧੀਆਂ ਪੁੱਤਾਂ ਦਾ ਆਪਾਂ ਨੂੰ ਕਦੇ ਵੀ ਪਹਿਲੀ ਮਿਲਣੀ ਚ ਪਤਾ ਲੱਜਾਂਦਾ ਕਿ ਲੜਕੇ ਲੜਕੇ ਦੀ ਮਾਂ ਬਾਪ ਇਹਨਾਂ ਦੇ ਅੰਦਰ ਲਾਲਚ ਹੈਗਾ ਕਿ ਨਹੀਂ ਹੈਗਾ ਪਤਾ ਹੁੰਦਾ ਉਹਨਾਂ ਦੀ ਬੋਲੀ ਚ ਉਹਨਾਂ ਦੇ ਸ਼ਬਦਾਂ ਚ ਪਤਾ ਲੱਗ ਜਾਂਦਾ ਹੈ ਕਿ ਇਹਨਾਂ ਦੀ ਦਾਜ ਉਤੇ ਨਿਗਾਹ ਹੈਗੀ ਕਿ ਨਹੀਂ ਹੈਗੀ ਪਰ ਕਈ ਵਾਰੀ ਆਪਾਂ ਪਤਾ ਕਿੰਨੇ ਕੋਈ ਗੱਲ ਨਹੀਂ ਥੋੜਾ ਬਹੁਤਾ ਮੰਗਦੇ ਜਿੰਨਾ ਮੰਗਦੇ ਦੇ ਦੋ ਪਰ ਜੇ ਕੋਈ ਵਾਰੀ ਮੂਨ ਖੂਨ ਲੱਗ ਗਿਆ ਨਾ ਉਹ ਬਾਰ ਬਾਰ ਜਿਹੜੀਆਂ ਧੀਆਂ ਅੱਜ ਦਾਜ ਦੇ ਪੇੜ ਚੜੀਆਂ ਹੋਈਆਂ ਨੇ ਕਈ ਤੇ ਘਰ ਐਸੇ ਜਿਨ੍ਹਾਂ ਸੱਚੀ ਦਾਜ ਮੰਗਿਆ ਤੇ ਤਾਂ ਪ੍ਰੋਬਲਮ ਆਈਆਂ ਕਈਆਂ ਥਾਵਾਂ ਤੇ ਲੜਕੇ ਪਰਿਵਾਰ ਨੇ ਦਾਜ ਨਹੀਂ ਮੰਗਿਆ ਉਥੇ ਲੜਕੀ ਪਰਿਵਾਰ ਵਾਲੇ ਨੇ ਝੂਠੇ ਬਿੱਲ ਵੀ ਬਣਾਏ ਨੇ ਐਸੇ ਐਸੇ ਕੇਸ ਇਸ ਸਮਾਜ ਵਿੱਚ ਵਾਪਰੇ ਰਿਸ਼ਤੇਦਾਰ ਤਰ ਤਰ ਹੋਏ ਝੂਠੇ ਬਿੱਲ ਬਣਾ ਬਣਾ ਕੇ ਰਿਸ਼ਤੇ ਅਦਾਲਤਾਂ ਵਿੱਚ ਪੇਸ਼ ਕੀਤੇ ਗਏ ਜਦੋਂ ਡਿਵੋਰਸ ਹੋਏ ਬਹੁਤ ਕੁਝ ਵਾਪਰਦਾ ਹੈ ਜਾਨੀ ਕਿ ਇਨਸਾਨੀਅਤ ਤੋਂ ਇਨਸਾਨ ਬੰਦਾ ਬਹੁਤ ਥੱਲੇ ਜਾ ਡਿੱਗਾ ਨੀਵਾ ਹੋ ਗਿਆ ਹੁਣ ਮੇਰੇ ਕਹਿਣ ਦਾ ਮੰਤਵ ਸੀ ਪਹਿਲਾਂ ਜਿਹੜਾ ਵੈਦ ਇਲਾਜ ਕਰਦਾ ਪਹਿਲਾਂ ਤੈਨੂੰ ਆਪਣੇ ਰੋਗ ਦੀ ਪਹਿਚਾਣ ਹੋਣੀ ਚਾਹੀਦੀ ਹੈ ਕਿੰਨੇ ਲੋਕ ਤੇਰੇ ਕੋਲ ਇਲਾਜ ਕਰਾਉਣ ਆਏ ਤੂੰ ਕ੍ਰੋਧ ਵਾਸ ਹੋ ਕੇ ਵੀਡੀਓ ਵਾਇਰਲ ਹੋਈ ਜਿੱਥੇ ਤੱਕੇ ਨਾ ਪੈਂਦਾ ਅਦਾਲਤ ਨੇ ਸਜ਼ਾ ਵੀ ਸੁਣਾ ਦਿੱਤੀ ਪਰ ਹੁਣ ਉਹਨੂੰ ਸਿਫਾਈਆਂ ਵਾਸਤੇ ਆਪਣੀਆਂ ਵੀਡੀਓਂ ਪਾਰੀਆਂ ਪਰ ਫਿਰ ਵੀ ਜਿਹੜੇ ਮਗਰ ਲੱਗੇ ਨੇ ਲੋਕ ਤੁਰੇ ਫਿਰਦੇ ਉੱਥੇ ਭੱਜੇ ਫਿਰਦੇ ਕਿਤੇ ਤੁਰਿਆ ਫਿਰਦਾ ਹੈ ਮੇਰੀ ਹੱਥ ਜੋੜ ਕੇ ਬੇਨਤੀ ਹੈ ਐਸ ਗੁਰੂ ਨਾਲੋਂ ਐਸ ਧਰ ਨਾਲੋਂ ਵੱਡਾ ਕੋਈ ਦਰ ਨਹੀਂ ਅੱਜ ਇੱਕ ਇਥੇ ਕਰਾਮਾਤਾਂ ਦੀ ਖੇਡ ਨਹੀਂ ਹੈ ਇਥੇ ਕਰਦਾਰ ਤੇ ਕੈਰੇਕਟਰ ਦੀ ਖੇਡ ਹੈ ਅੱਜ ਅਸੀਂ ਗੁਰੂ ਨੂੰ ਕਰਾਮਾਤਾਂ ਦੇ ਤੌਰ ਤੇ ਲਿਆ ਕੇ ਖੜਾ ਕਰਤਾ ਸੜਾ ਗੁਰੂ ਤੇ ਸਰਵ ਕਲਾ ਸਮਰੱਥ ਹੈ ਜਿਹਨੇ ਸਾਨੂੰ ਜ਼ਿੰਦਗੀ 'ਚ ਇੰਦੀਆਂ ਤਾਕਤਾਂ ਦੇ ਮਾਲਕ ਹੋਣ ਦੇ ਬਾਵਜੂਦ ਵੀ ਪਾਦਸ਼ਾਹ ਵੈਦਖਾਨਾ ਖੁਰ ਕੇ ਬੈਠੇ ਆ ਵੈਦ ਹਕੀਮ ਆਪਣੇ ਕੋਲ ਰੱਖੇ ਨੇ ਸਰੀਰ ਦਾ ਇਲਾਜ ਵੈਦਾਂ ਨੇ ਕਰਨਾ ਹੈ ਮਨ ਦਾ ਇਲਾਜ ਗੁਰੂ ਦੇ ਸ਼ਬਦ ਨਾਲ ਕਰਨਾ ਹੈ ਆ ਜਿਹੜੇ ਵੱਡੇ ਵੱਡੇ ਲੋਕ ਬਾਬਿਆਂ ਕੋਲ ਵੀ ਜਾਂਦੇ ਨਾ ਮੇਰੀ ਹੱਥ ਜੁੜ ਕੇ ਪਹਿਲਾ ਬੇਨਤੀ ਹੈ ਲੋਕਾਂ ਨੂੰ ਕਹਿੰਦੇ ਬਾਬਾ ਜੀ ਆਸ਼ੀਰਵਾਦ ਦਿਓ ਸਾਡਾ ਪੁੱਤ ਈ ਬਿਮਾਰ ਹੈ ਬਹੁਤੇ ਬਾਬਿਆਂ ਦੇ ਆਪਣੇ ਹਸਪੀਟਲ ਵੀ ਆ ਤੇ ਬਹੁਤੇ ਬਾਬੇ ਆਪ ਇਲਾਜ ਕਰਉਣ ਲਈ ਵੀ ਹਸਪੀਟਲਾਂ ਜਾਂਦੇ ਆ ਨਾ ਉਝੜੋ ਨਾ ਗੁਮਰਾਹ ਹੋ ਆਪਣੇ ਸਰੀਰ ਦਾ ਇਲਾਜ ਕਿਸੇ ਚੰਗੇ ਡਾਕਟਰ ਕੋਲ ਕਰਾਓ ਤੇ ਸੁਰ ਦਾ ਇਲਾਜ ਗੁਰੂ ਦੇ ਸ਼ਬਦ ਕੋਲੋਂ ਕਰਾਓ ਵੈਸੇ ਇੱਕ ਬੇਨਤੀ ਕਰਾਂ ਜਦੋਂ ਮਨ ਚੜਦੀ ਕਲਾ 'ਚ ਹੋਵੇ ਨਾ ਅਧੀਆਂ ਬਿਮਾਰੀਆਂ ਤੇ ਵੈਸੇ ਵੀ ਬੰਦੇ ਦੇ ਤੰਦੀਆਂ ਠੀਕ ਹੋ ਜਾਂਦੀਆਂ ਨੇ ਆਪਣੇ ਮਨ ਨੂੰ ਪੋਜ਼ਿਟਿਵ ਵਿਚਾਰ ਦਿਓ ਚੰਗੇ ਵਿਚਾਰ ਦਿਓ ਤੇ ਪਰਸ਼ਾ ਨੇ ਜੋ ਲਹਿਰ ਖੜੀ ਕੀਤੀ ਹੌਲੀ ਹੌਲੀ ਗੁਰੂ ਹਰਗੋਬਿੰਦ ਪਰਸ਼ਾ ਤੋਂ ਬਾਅਦ ਹਰ ਧਰਮਸਾਲਾ ਦੇ ਨਾਲ ਇੱਕ ਵੈਦ ਬੈੰਦਾ ਸੀ ਜਿਹੜਾ ਸਰੀਰ ਦਾ ਰੋਗੀ ਹੈ ਉਹਦਾ ਇਲਾਜ ਵੈਦ ਕਰੂਗਾ ਜਿਹੜਾ ਮੰਨਦਾਰ ਹੋ ਗਿਆ ਉਹਦਾ ਇਲਾਜ ਗੁਰੂ ਦੇ ਸ਼ਬਦ ਦੁਆਰਾ ਹੋਏਗਾ ਅੜੇ ਨਿੱਕੇ ਨਿੱਕੇ ਹਸਪੀਟਲ ਆ ਨਿੱਕੇ ਨਿੱਕੇ ਡਿਸਪੈਂਸਰੀਆ ਵਾ ਉਹ ਇਸੇ ਗੱਲ ਦਾ ਸਬੂਤ ਵਾ ਪਰ ਅੱਜ ਲੋਕ ਸਾਡੇ ਬੜਾ ਕੁਝ ਵਾਪਰਦਾ ਐ ਸੇ ਕੋਈ ਕਹੇ ਜੇ ਤੇ ਪੱਥਰੀ ਐ ਬਾਬਾ ਹੱਥ ਪੈਰ ਕੇ ਢੇੜ ਜੋ ਪੱਥਰੀ ਬਾਹਰ ਕਰਦਾ ਬਾਅਦ ਚ ਬੰਦੇ ਉਸੇ ਪੱਥਰੀ ਦੇ ਨਾਲ ਹੀ ਪ੍ਰੋਬਲਮ ਆ ਜਾਂਦੀ ਓਨੂੰ ਬਹੁਤ ਲੋਜ ਵਾਪਰਦਾ ਸਾਡੇ ਲੋਕ ਅੰਧਵਿਸ਼ਵਾਸ਼ੀਆਂ ਦਾ ਕੋਈ ਥਾਂ ਟਿਕਾਣਾ ਥੋੜਾ ਚੰਗੇ ਪੜੇ ਲੋਕ ਤੁਰੇ ਫਿਰਦੇ ਬਾਬਾ ਜੀ ਮੇਰੇ ਗੋਡੇ ਦੁਖਦੇ ਆ ਬਾਬੇ ਦੇ ਆਪਣੇ ਦੁਖਦੇ ਆ ਉਹ ਨਵਾਬ ਦੋ ਬੰਦੇ ਫੜ ਕੇ ਸਟੇਜ ਤੋਂ ਲਾਉਂਦੇ ਆ ਦੋ ਬੰਦੇ ਸਟੇਜ ਤੇ ਚੜਾਉਂਦੇ ਆ ਤੇ ਲੋਕ ਫੇਕਣ ਬਾਬਾ ਜੀ ਸਾਡੇ ਗੋਡੇ ਦੁਖਦੇ ਵੀ ਹਜ ਤਾ ਤੁਹਾਡੇ ਬਾਬੇ ਤੁਸੀਂ ਆਪਣੇ ਗੋਡਿਆਂ ਦਾ ਇਲਾਜ ਉਹਨਾਂ ਕੋਲੋਂ ਕਰਾ ਰਹੇ ਜੇ ਬਾਬੇ ਦੇ ਆਪਣੇ ਗੋਡਿਆਂ ਦਾ ਆਪਰੇਸ਼ਨ ਹੋਇਆ ਪਿਆ ਅ ਮੈਂ ਕਈ ਜ਼ਿੰਦਗੀ ਚ ਵੇਖ ਕੇ ਕਈ ਬਾਬਾ ਜੀ ਮੈਨੂੰ ਸ਼ੂਗਰ ਵੜੀ ਹੈ ਤੇ ਬਾਬੇ ਦੀ ਧੁੰਨੀ ਤੇ ਆਪਟੀ ਗੱਲ ਲੱਗਦਾ ਰਿਐਕਸ਼ਨ ਲਾ ਕੇ ਬਾਬਾ ਜੀ ਰੋਟੀ ਖਾਂਦੇ ਆ ਕਈਆਂ ਨੇ ਮਸ਼ੀਨਾਂ ਪੱਕੀਆਂ ਫਿੱਟ ਕੀਤੀਆਂ ਹੋਈਆਂ ਨੇ ਸਮਝ ਲਗੀ ਗੁਰਗੇ ਪਿਆਰਿਓ ਨਾ ਉੱਜੜੋ ਮੇਰੇ ਹੱਥ ਜੋੜ ਕੇ ਬੇਨਤੀ ਹੈ ਆਸ ਗੁਰੂ ਨਾਲੋਂ ਕੋਈ ਵੱਡਾ ਨਹੀਂ ਆਪਣੇ ਬੱਚਿਆਂ ਨੂੰ ਆਪਣੇ ਪੁੱਤਰਾ ਨੂੰ ਆਪਣੇ ਧੀਆ ਨੂੰ ਗੁਰੂ ਦੀ ਬਾਣੀ ਦੇ ਲੜ ਲਾਓ ਗੁਰ ਜੈਸਾ ਨਹੀਂ ਕੋ ਦੇਵ ਜਿਸ ਮਸਤਕ ਭਾਗ ਸੋ ਲਾਗਾ ਸੇ ਕੱਚਿਆਂ ਵੈਦਾਂ ਕੋ ਜਾਓਗੇ ਨਾ ਨੁਕਸਾਨ ਹੋਏਗਾ ਭਾਈ ਗੁਰਦਾਸ ਜੀ ਨੇ ਲਿਖਿਆ ਨਾ ਮਾਨਸ ਰੋਗੀ ਹੋਏ ਕੈ ਜਦੋਂ ਮਨੁੱਖ ਜਦੜ ਰੋਗੀ ਹੋ ਜਾਂਦਾ ਫਿਰ ਜਾਦੇ ਵੈਦਾਂ ਕੋ ਤੁਰਿਆ ਫਿਰਦਾ ਮਾਨਸ ਰੋਗੀ ਹੋਏ ਕੈ ਫਿਰਦਾ ਬਾਲੇ ਵੈਦ ਪੁੱਛੰਦਾ ਉਹ ਜਾਦੇ ਵੈਦ ਪੁੱਛਦਾ ਫਿਰਦਾ ਕਈ ਵਾਰੀ ਜਾਦਿਆਂ ਵੈਦਾਂ ਕੋਲ ਪੁੱਛਦਾ ਪੁੱਛਦਾ ਨਾ ਨੁਕਸਾਨ ਕਰਾ ਪੈਂਦਾ ਹੈ ਰੋਗੀ ਮਾਨਸੋ ਇੱਕ ਹੈ ਭਾਈ ਸਾਹਿਬ ਕਹਿੰਦੇ ਆ ਫਿਰਦਾ ਬਾਲੇ ਵੈਦ ਪਛੰਦਾ ਕੱਚੇ ਵੈਦ ਨਾ ਜਾਣਣੀ ਕੱਚੇ ਵੈਦ ਨੂੰ ਪਤਾ ਹੀ ਨਹੀਂ ਹੁੰਦਾ ਵੀ ਇਹਨੂੰ ਰੋਗ ਕਿਹੜਾ ਬਿਮਾਰੀ ਕਹਦੀ ਆ ਕੱਚੇ ਵੈਦ ਨਾ ਜਾਣਣੀ ਵੇਦਨਦਾਰੂ ਰੋਗੀ ਸੰਦਾ ਹੋਰੋਂ दारू ਰੋਗ ਹੋਰ ਰੋਗ ਹੋਰ ਹੁੰਦਾ ਤੇ ਦਵਾਈ ਹੋਰ ਹੀ ਦੇ ਦਿੰਦਾ ਉਹ ਹੋਰੋਂ दारू ਰੋਗ ਹੋਰ ਹੋਏ ਪਚੜ ਦੁੱਖ ਸੰਦਾ ਜਿਵੇਂ ਮੈਂ ਕੈਨੇਡਾ ਗਿਆ ਤੇ ਉੱਥੇ ਨਾ ਇੱਕ ਵੀਰ ਮੈਨੂੰ ਮੈਂ ਕਥਾ ਕਰਕੇ ਉੱਥਰਿਆ ਤੇ ਇੱਕ ਮੁੰਦਰੀ ਚਾਂਦੀ ਦੀ ਲਾ ਕੇ ਨਾ ਮੈਨੂੰ ਫੜਾਈ ਜਾਵੇ ਮੈਂ ਕਿਹਾ ਮੈਂ ਮੁੰਦਰੀਆਂ ਨਹੀਂ ਪਾਉਂਦਾ ਮੇਰੇ ਵੀਰ ਕਹਿੰਦਾ ਨਹੀਂ ਜੀ ਮੈਂ ਤੁਹਾਨੂੰ ਪਾਉਣ ਲਈ ਨਹੀਂ ਦੇ ਰਿਹਾ ਇਹ ਮੈਂ ਇੱਕ ਬ੍ਰਾਹਮਣ ਦੇ ਕੋਲੋਂ ਕਹਿ ਕੇ ਬਣਵਾਈ ਹੈ ਮੈਂ ਕਿਹਾ ਕਿਦਾਂ ਕਹਿੰਦਾ ਵੀ ਮੇਰਾ ਟਰੱਕ ਨਹੀਂ ਚੱਲਦਾ ਤੇ ਉਹਨੇ ਮੈਨੂੰ ਕਿਹਾ ਤੂੰ ਚਾਂਦੀ ਦੀ ਮੁੰਦਰੀ ਚ ਆ ਨੱਕ ਜੜਾ ਲਾ ਤੇ ਫਿਰ ਤੇਰਾ ਟਰੱਕ ਵਧੀਆ ਚੱਲੇ ਇਹ ਕੈਲਗਰੀ ਦੀ ਗੱਲ ਹੈ ਕੈਨੇਡਾ ਦੀ ਮੇਗਾ ਫੇਜ ਰੋਂ ਮੁੰਦਰੀ ਭਾਈ ਟਰੱਕ ਮੁੰਦਰੀ ਚਲਾਉਂਦੀ ਹੈ ਕਿ ਆਪਾਂ ਚਲਾਉਨੇ ਹੀ ਕਹਿੰਦਾ ਨਹੀਂ ਟਰੱਕ ਤੇ ਮੈਨੂੰ ਚਲਾਉਣਾ ਪੈਂਦਾ ਹੀ ਮੈਂ ਕਿਹਾ ਗੇੜੇ ਵੱਧ ਲੱਗੇ ਕਹਿੰਦਾ ਨਹੀਂ ਗੇੜੇ ਗੂੜੇ ਤੇ ਉਹਨੇ ਹੀ ਲੱਗੇ ਜਿਹਨੇ ਪਹਿਲ ਲੱਗਦੇ ਸੀ 300 ਡਾਲਰ ਦੀ ਬਣਾਈ ਆ ਹੁਣ 300 ਡਾਲਰ ਹੈਗੀ ਗੱਲ ਪੰਜਾ ਛੇ ਸਾਲਾਂ ਦੀ ਆ ਜੇ 5000 ਵਿਲਾਈਏ ਤੇ 15000 ਲੱਗਾ ਮੈਂ ਕਿਹਾ ਇਹੋ 15000 ਨਾ ਕਿਸੇ ਗਰੀਬ ਮਾਤੜ ਨੂੰ ਕੋਈ ਰਾਸ਼ਨ ਲੈ ਕੇ ਦਿੱਤਾ ਹੁੰਦਾ ਕਿਸੇ ਗਰੀਬ ਪਰਿਵਾਰ ਦੇ ਬੱਚੇ ਦੀ ਫੀਸ ਤਾਰੀ ਹੁੰਦੀ ਤੇ ਭਲਾ ਹੁੰਦਾ ਤੂੰ ਮੁੰਦਰੀ ਕਾਦੇ ਲਈ ਪਾਈ ਕਿ ਤੇਰਾ ਟਰੱਕ ਚੱਲੇ ਕਾਰੋਬਾਰ ਤੇਰਾ ਵਧੇ ਬੜੇ ਲੋਕ ਨੇ ਕਈਆਂ ਨੇ ਦੇਖੇ ਤੇ ਨਾਗੀਆਂ ਮੰਡੀਆਂ ਪਹਿਲਾਂ ਹੁੰਦੀਆਂ ਕਾਲਾ ਨਾਗ ਚਿੱਟਾ ਨਾਗ ਪੀੜਾ ਨਾਗ ਹਰਿਆ ਰੰਗ ਇਹ ਲਾਹ ਵਖਰੇ ਵਖਰੇ ਬੜਾ ਕਾਜੀ ਇੱਕ ਮੰਡਰੀ ਪਾ ਜੀਆ ਨੂੰ ਮਾਰਨਾ ਜਾਵਾ ਇੱਕ ਮੰਡਰੀ ਪਾ ਜੀਆ ਨੂੰ ਹੋਰ ਆ ਜੇ ਇੱਕ ਮੰਡਰੀ ਮੰਡਰੀ ਪਾ ਇਹਨੂੰ ਕੁਝ ਜਿਆਦਾ ਨਾ ਰਚਿੱਟਾ ਉਹ ਨਾ ਆ ਆ ਫਾਇਲੈਂਟ ਜਿਕੇ ਕੀ ਕਹਿੰਦੇ ਜੇਕਰ ਕੁਦਰਤ ਸਾਨੂੰ ਆਖਿਆ ਕਰ ਨਾਲੇ ਪਤਾ ਨਹੀਂ ਕਿਤੇ ਕੀ ਹੋਣਾ ਹੈ ਇਹ ਸੰਸਾਰ ਹੈ ਇਥੇ ਕਿੰਨੇ ਜੋਤਸ਼ੀ ਪਾੰਦੇ ਸਿਆਣੇ ਕਰਾਮਾਤਾਂ ਵਿਖਾਉਣ ਵਾਲੇ ਕਿੰਨੇ ਤੁਰੇ ਫਿਰਦੇ ਸੀ ਪਰ ਕਿਸੇ ਦੀ ਕਰਾਮਾਤ ਆ ਕੋਵਿਡ ਵਿੱਚ ਪ੍ਰੈਕਟੀਕਲ ਲੋਕਾਂ ਨੇ ਵੇਖ ਲਿਆ ਨਾ ਕੋਵਿਡ ਵਿੱਚ ਜੋ ਕਰੋਨਾ ਕਾਲ ਵਰਤਿਆ ਮਗਰੋਂ ਲੋਕ ਟੇਵੇ ਲਾਉਣ ਵਾਲੇ ਕਿਦਾਂ ਵਿਖਾਉਣ ਵਾਲੇ ਕਿਦਾਂ ਲੋਕ ਪੁੱਛਣਾ ਪਉਣ ਵਾਲੇ ਤੁਰੇ ਫਿਰਦੇ ਸਾਡਾ ਸਮਾਜ ਅੱਜ ਕਿੱਥੋਂ ਕਿੱਥੋਂ ਤੁਰਿਆ ਤੇ ਕਿੱਥੇ ਆਣ ਖਲੋਤਾ ਪਾਈ ਸਾ ਪਾਈ ਗੁਰਦਾਜ ਕਹਿੰਦੇ ਨੇ ਮਾਨਸ ਰੋਗੀ ਹੋਏ ਕਾ ਫਿਰਦਾ ਬਾੜੇ ਵੈਦ ਪੁੱਛੰਦਾ ਕੱਚੇ ਵੈਦ ਨਾ ਜਾਣਨੀ ਵੈਦਨਦਾਰੂ ਰੋਗੀ ਸੰਦਾ ਹੋਰੋਂ दारू ਰੋਗ ਹੋਰ रो दारू ਹੋਰਾਂ ਤੇ ਰੋਗ ਹੋਰ ਹੋਏ ਪਚੈੜ ਦੁੱਖ ਸੰਦਾ ਕਹਿੰਦੇ ਦੁੱਖ ਵਧੀ ਗਿਆ ਮਨੁੱਖ ਨੂੰ ਪ੍ਰੋਬਲਮ ਆਉਂਦੀ ਗਈ ਕਹਿੰਦੇ ਆਵੇ ਵੈਦ ਸੁਵੈਦ ਘਰ ਸਮਾਂ ਪਿਆ ਵੀ ਬੰਦਾ ਸਿਆਣੇ ਵੈਦ ਦੇ ਕੋਲ ਚਲਾ ਗਿਆ ਆਵੇ ਵੈਦ ਸੁਵੈਦ ਘਰ ਦੱਸੇ दारू ਰੋਗ ਲਹਾਂਦਾ ਸਿਆਣੇ ਵੈਦ ਦੇ ਕੋਲ ਗਿਆ ਸਿਆਣੇ ਵੈਦ ਨੇ ਪਹਿਲਾਂ ਉਹਨੂੰ ਦੱਸਿਆ ਵੀ ਤੈਨੂੰ ਬਿਮਾਰੀ ਆ ਵਾ ਇਹਦਾ ਆ ਇਲਾਜ ਆ ਤੇ ਆ ਪਰਹੇਜ ਆ ਆਵੇ ਵੈਦ ਸੋ ਵੈਦ ਕਰ ਦੱਸੇ دارو ਰੋਗ ਲਹਾਂਦਾ ਹੁਣ ਕੀ ਹੋਇਆ ਵੈਦ ਨੇ ਦੱਸ ਦਿੱਤਾ ਵੀ ਤੈਨੂੰ ਪ੍ਰੋਬਲਮ ਹੈ ਤੈਨੂੰ ਆ ਪਰਹੇਜ ਕਰਨਾ ਪੈਣਾ ਤੇ ਆ ਖਾਣਾ ਪੈਣਾ ਹੁਣ ਸੰਜਮ ਰਹਿ ਨਾ ਖਾਏ ਪੱਤ ਸਿਆਣੇ ਵੈਦ ਦੇ ਕੋਲੋਂ ਦਵਾਈ ਲੈ ਕੇ ਘਰ ਆ ਗਿਆ ਨਾ ਤੇ ਸੰਜਮ ਵਿੱਚ ਰਹਿੰਦਾ ਖੱਟਾ ਮਿੱਠਾ ਹੁਣ ਖਾਂਸੀ ਲੱਗੀ ਹੋਵੇ ਬੰਦੇ ਨੂੰ ਡਾਕਟਰ ਕਹਦੇ ਤਲੀਆਂ ਚ ਜਾਨਾ ਖਾਈ ਖਟਾਣਾ ਖਾਈ ਚੌਲ ਨਾ ਖਾਈ ਠੰਡਾ ਪਾਣੀ ਨਾ ਪੀਵੀਂ ਖਾਂਸੀ ਲੱਗੀ ਹੋਵੇ ਬੰਦੇ ਨੂੰ ਤੇ ਡਾਕਟਰ ਦੇ ਸਾਹਮਣੇ ਬਹਿ ਕੇ ਬੰਦਾ ਇਹਦਾ ਸਿਰ ਮਾਰ ਜAVE ਠੀਕ ਹੈ ਡਾਕਟਰ ਸਾਹਿਬ ਸਮਝ ਆ ਗਈ ਮੈਨੂੰ ਤੇ ਮੁੜ ਕੇ ਤਲੀਆਂ ਚੀਜ਼ਾਂ ਵੀ ਖਾਈ ਜਾਵੇ ਠੰਡਾ ਪਾਣੀ ਵੀ ਪੀ ਜਾਵੇ ਚੌਲ ਵੀ ਖਾਈ ਜਾਵੇ ਤੇ ਦੋਵੇਂ ਤਿੰਨੇ ਟਾਈਮ ਦਵਾਈ ਵੀ ਪੀ ਜਾਵੇ ਤੇ ਖਾਂਸੀ ਘਟਣ ਦੀ ਬਜਾਏ ਖਾਂਸੀ ਵਧ ਜਾਏ ਤੇ ਹਫ਼ਤੇ ਬਾਅਦ ਫੇਰ ਜਾਵੇ ਡਾਕਟਰ ਸਾਹਿਬ ਹੁਣ ਤੇ ਇੰਨੀ ਵਧ ਗਿਆ ਵੀ ਨਾ ਕਰ ਦੇ ਜੀਰਾ ਸੌ ਹੀ ਸਕਦੇ ਮੇਰੇ ਲਾਗੇ ਤੇ ਡਾਕਟਰ ਸਾਹਿਬ ਕਹਿੰਦੇ ਵੀ ਦਵਾਈ ਖਾਧੀ ਹੈ ਕਹਿੰਦਾ ਤਿੰਨ ਟਾਈਮ ਖਾਣਾ ਹੁਣ ਤੇ ਕਹਿੰਦਾ ਖਾਣ ਦਾ ਭਰੇਜ ਕੀਤਾ ਕਹਿੰਦਾ ਉਹ ਤੇ ਕਰਨਾ ਮੇਰੇ ਲਈ ਥੋੜਾ ਜਿਆ ਔਖਾ ਵਾ ਕਹਿੰਦੇ ਜਦੋਂ ਤੱਕ ਭਰੇਜ ਨਹੀਂ ਨਾ ਕਰਦਾ ਉਹ ਤੱਕ ਕੱਲਾ ਦਵਾਈ ਨੇ ਤੈਨੂੰ ਠੀਕ ਨਹੀਂ ਕਰਨਾ ਸੰਜਮ ਰਹਿ ਨਾ ਖਾਏ ਪਤ ਖੱਟਾ ਮਿੱਠਾ ਸੌ ਚਖੰਦਾ ਕਹਿੰਦੇ ਇੱਥੇ ਬਸ ਨਹੀਂ ਹੋਇਆ ਕੀ ਦੋਸ਼ ਨਾ ਦਾਰੂ ਵੈਦ ਨੂੰ ਹੁਣ ਬੰਦਾ ਹਫਤੇ ਬਾਅਦ ਆਣ ਕੇ ਡਾਕਟਰ ਦੇ ਗੜ ਪਈ ਜਾਵੇ ਤੁਹਾਡੀ ਦਵਾਈ ਦੇਤੇ ਪੱਲੇ ਕੱਖ ਨਹੀਂ ਡਾਂ ਕੱਢੀ ਫਿਰ ਡਾਕਟਰ ਦੇ ਦਵਾਲੇ ਤੇ ਭਾਈ ਗੁਰਦਾਸ ਜੀ ਕਹਿੰਦੇ ਦੋਸ਼ ਨਾ ਧਾਰੂ ਵੈਦ ਨੂੰ ਵਿਣ ਸੰਜਮ ਨੇ ਤੋ ਰੋਗ ਵਧੰਦਾ ਬਿਨਾ ਸੰਜਮ ਤੋਂ ਬਿਨਾ ਪਰਹੇਜ ਤੋਂ ਤੈਨੂੰ ਦੁਨੀਆ ਦੀ ਕੋਈ ਤਾਕਤ ਠੀਕ ਨਹੀਂ ਕਰ ਸਕਦੀ ਇਹ ਦੁਨੀਆਵੀ ਐਗਜ਼ੈਂਪਲ ਹੈ ਹੁਣ ਅਗਲੀ ਗੱਲ ਸੁਣ ਕਪਟ ਸਨੇਹੀ ਹੋਏ ਕਹਿ ਐਦਾਂ ਹੀ ਤੂੰ ਗੁਰੂ ਵੈਦ ਕੋ ਆ ਜਾਏ ਗੁਰੂ ਕਹੇ ਪਰਹੇਜ਼ ਕਰਨਾ ਪੈਣਾ ਅੱਖਾਂ ਨਾਲ ਪ੍ਰਾਪ ਰੂਪਨ ਤੱਕੀ ਕੰਨਾਂ ਨਾਲ ਗਲਤ ਨਾ ਸੁਣੀ ਜ਼ੁਬਾਨ ਨਾਲ ਗਲਤ ਨਾ ਬੋਲੀ ਹੱਥਾਂ ਨਾਲ ਕਿਹਦਾ ਨੁਕਸਾਨ ਨਾ ਕਰੀ ਹਿਰਦੇ ਚ ਕਿਹਦਾ ਬੁਰਾ ਨਾ ਸੋਚੀ ਇਹ ਪਰਹੇਜ਼ ਵਾ ਤੂੰ ਕਰਕੇ ਵੇਖ ਪਰਹੇਜ਼ ਤੂੰ ਸਭ ਤੋਂ ਨਰੋਈ ਕਾਇਆ ਵਾਲਾ ਹੋਏਂਗਾ ਕੋ ਸਤਨਾਮ ਸ੍ਰੀ ਵਾਹਿਗੁਰੂ ਤੂੰ ਪਰਹੇਜ਼ ਕਰਕੇ ਤਾਂ ਵੇਗਾ ਹੁਣ ਤੂੰ ਅੱਖਾਂ ਨਾਲ ਗਲਤ ਵੀ ਵੇਖੀ ਜਾਵੇਂ ਕੰਨਾਂ ਨਾਲ ਗਲਤ ਸੁਣੀ ਵੀ ਜਾਵੇਂ ਕਿਹਦਾ ਬੁਰਾ ਵੀ ਮੰਗੀ ਜਾਵੇਂ ਤੂੰ ਕਮੇ ਮੈਂ 2 ਘੰਟੇ ਪਾਠ ਵੀ ਕਰਦਾ ਇਹ ਤਾਂ ਸੇਮ ਇਦਾਂ ਹੋ ਗਿਆ ਦਵਾਈ ਬੰਦਾ ਤਿੰਨ ਵਾਰੀ ਪੀ ਗਿਆ ਖਾਂਸੀ ਵਾਲੀ ਤੇ ਖੱਟਾ ਮਿੱਠਾ ਸਭ ਲਗਾਈ ਗਿਆ ਜੋ ਆਇਆ ਤੇ ਖਾਂਸੀ ਘਟਣ ਦੀ بجائے ਖਾਂਸੀ ਵਧੀ ਗਈ ਤੋ ਇਸ ਕਰਕੇ ਚੇਤਾ ਰੱਖਿਓ ਮੈਡੀਸਨ ਨਾਲੋਂ ਪਰਹੇਜ਼ ਬੰਦੇ ਨੂੰ ਜ਼ਿਆਦਾ ਠੀਕ ਕਰਦਾ ਜਿਉਂ-ਜਿਉ ਤੁਸੀਂ ਪਰਹੇਜ਼ ਕਰੋਗੇ ਆਪਣੇ ਆਪ ਨੂੰ ਤੁਸੀਂ ਵਧੀਆ ਰੱਖੋਗੇ ਤੰਦਰੁਸਤ ਇਹ ਗੁਰਬਾਣੀ ਦਾ ਵੀ ਇੱਕ ਨੁਕਤਾ ਹੈ ਜੀ ਤੁਸੀਂ ਚੰਗਾ ਸੋਚੋ ਚੰਗੇ ਵਿਚਾਰ ਆਪਣੀ ਜ ਕਦੀ ਨੈਗੇਟਿਵ ਨਹੀਂ ਸੋਚਣਾ ਪੋਜੀਟਿਵ ਸੋਚੋ ਬੱਚਾ ਪੜਦਾ ਹੈ ਨਾ ਉਹਦੀ ਰਾਈਟਿੰਗ ਮਾੜੀ ਹੈ ਉਹਦੇ ਨੰਬਰ ਘਟ ਆਉਂਦੇ ਉਹਦੇ ਲਾਗੇ ਕਦੀ ਨਾ ਕਹੋ ਤੂੰ ਤੂੰ ਘਟ ਹੈ ਤੇਰੀ ਪੜ੍ਹਾਈ ਘਟ ਹੈ ਤੇਰੇ ਨੰਬਰ ਘਟ ਆਉਂਦੇ ਨੇ ਉਹਨੂੰ ਏਦਾਂ ਉਤਸ਼ਾਹਤ ਕਰੋ ਵੀ ਬੱਚਿਆ ਜੋ ਤੇਰੇ ਚ ਕੁਆਲਿਟੀ ਆ ਨਾ ਉਹ ਕਿਸੇ ਹੋਰ ਚ ਹੈ ਹੀ ਨਹੀਂ ਕਿਉਂਕਿ ਆਪਾਂ ਅਲੱਗ ਕਹਿੰਦੇ ਆ ਨਾ ਅਸੀਂ ਕਈ ਵਾਰੀ ਬੱਚਿਆਂ ਦਾ ਵੀ ਕੰਪੈਰੀਸ਼ਨ ਕਰਦੇ ਆ ਇੱਕ ਦੂਜੇ ਦੇ ਨਾਲ ਆ ਫਿੰਗਰਪ੍ਰਿੰਟ ਕਿਉਂ ਹੁੰਦੇ ਭਲਾ ਕਿਉਂਕਿ ਇਹ ਸੰਗੂਠੇ ਵਰਗਾ ਦੁਨੀਆ ਤੇ ਹੋਰ ਅੰਗੂਠਾ ਰੱਬ ਨੇ ਬਣਾਇਆ ਕੋਈ ਨਹੀਂ ਤੇਂ ਫਿੰਗਰਪ੍ਰਿੰਟ ਹੁੰਦੇ ਆ ਅੰਗੂਠਾ ਕਿਉਂ ਲਾਉਂਦੇ ਆ ਵੀ ਐਸ ਅੰਗੂਠੇ ਵਰਗਾ ਇਹਦਾ ਮਤਲਬ ਰੱਬ ਨੇ ਕਿੰਨੇ ਅੰਗੂਠੇ ਪਹਿਲਾਂ ਬਣਾਏ ਤੇ ਕਿੰਨੇ ਹੋਰ ਬਣਾਉਣੇ ਅਜੇ ਪਰ ਅੰਗੂਠੇ ਵਰਗਾ ਅੰਗੂਠਾ ਨਹੀਂ ਬਣਨਾ ਹਰ ਸੱਚਾ ਵੱਖਰਾ ਹੈ ਦੂਰ ਦੂਰ ਨਾ ਜਾਓ ਸਾਡੀ ਬੋਡੀ ਤੇ ਇੱਕ ਵਾਲ ਉਗਿਆ ਨਾ ਇੱਕ ਵਾਲ ਵਰਗਾ ਵੀ ਦੂਜਾ ਵਾਲ ਨਹੀਂ ਹੈ ਜੀ ਨੇ ਜਦੋਂ ਟੈਸਟ ਕਰਦੇ ਜੁਨੀਕ ਅਲੱਗ ਅੰਦਾਜ਼ਾ ਲਾਓ ਜੇਕ ਵਾਲ ਵਰਗਾ ਵਾਲ ਨਹੀਂ ਅੰਗੂਠੇ ਵਰਗਾ ਅੰਗੂਠਾ ਨਹੀਂ ਇਹ ਆਪਾਂ ਫਿਰ ਆਪਣੇ ਬੱਚੇ ਦੀ ਤੁਲਨਾ ਇਹ ਕਿਉਂ ਕਰਦੇ ਆ ਤੇਰੀ ਮਾਸਦੀ ਦਾ ਮੁੰਡਾ ਤੇ ਅੱਗੇ ਲੰਘ ਗਿਆ ਤੂੰ ਪੁੱਤ ਫੇਵਰੀ ਕਰਾਂ ਜੇ ਵੀ ਲੜਾਈ ਪੈਂਦੀ ਹੈ ਜੀ ਭੈਣ ਨੇ ਭੈਣ ਨੂੰ ਫੋਨ ਕੀਤਾ ਭੈਣੇ ਤੇਰੇ ਆਪਣੇ ਵਿਦ ਦੇ 98% ਨੰਬਰ ਆਏ ਉਹਨੇ ਭੈਣ ਨੂੰ ਤੇ ਖੁਸ਼ੀ ਦੀ ਖਬਰ ਸੁਣਾਈ ਹੁਣ ਭੈਣ ਦੇ ਆਪਣੇ ਪੁੱਤਰ ਦੇ ਆਏ ਸੀ 70% ਉਹਨਾਂ ਆਪਣਾ ਪੁੱਤ ਲੰਮੇ ਪਾ ਲਿਆ ਉਹਨਾਂ ਨੂੰ ਆਪਣੀ ਭੈਣ ਦੇ 98% ਨੰਬਰ ਭੈਣੇ ਵਿਦ ਦੇ ਸੁਣੇ ਨਹੀਂ ਗਏ ਤੇ ਉਹਨਾਂ ਕਹਿਆ ਤੂੰ ਨਕਮਿਆਂ 17 ਤੋਂ ਨਹੀਂ ਕਦੀ ਟੱਪਦਾ ਜ਼ਰੂਰੀ ਨਹੀਂ ਜੇ ਤੇ ਨੰਬਰ 70% ਆਏ ਆ ਉਹ ਬੱਚਾ ਨਕਮਾ ਹੋਏਗਾ ਜ਼ਰੂਰੀ ਨਹੀਂ ਹੈਗਾ ਭਗਤ ਪੂਰਨ ਸਿੰਘ ਦਸਨੀ ਜੋ ਤਿੰਨ ਵਾਰੀ ਫੇਲ ਹੋਏ ਸੀ ਪਰ ਇਨਸਾਨ ਦੇ ਵਿੱਚੋਂ ਭਗਤ ਪੂਰਨ ਸਿੰਘ ਜੀ ਪਹਿਲਾ ਨੰਬਰ ਲੈ ਗਏ ਆਖੋ ਸਤਨਾਮ ਇਹ ਜ਼ਰੂਰੀ ਥੋੜਾ ਮੈਂ ਵੀ ਨਹੀਂ ਕਹਿੰਦਾ ਜਿਹੜੇ ਵਧੀਆ ਪੜਦੇ ਹੋ ਬੱਚੇ ਮਾੜੇ ਹੁੰਦੇ ਮੇਰਾ ਕਹਿਣ ਦਾ ਪਾਵਾਂ ਜੇ ਕਿਸੇ ਦਾ ਬੱਚਾ ਪੜ੍ਹਾਈ 'ਚ ਪਿੱਛੇ ਵੀ ਰਹਿ ਗਿਆ ਨਾ ਉਹਨੂੰ ਨਕਮਾ ਨਾ ਸਮਝੋ ਕੀ ਪਤਾ ਉਹ ਚ ਕਿਹੜੀ ਕੁਆਲਿਟੀ ਹੋ ਸਕਦਾ ਬਢੇਪੇ ਵੇੜੇ ਜਿਹੜਾ ਘਟ ਪੜਿਆ ਉਹ ਤੁਹਾਡੇ ਮੂੰਹ ਚ ਰੋਟੀ ਉਹ ਜਿਆਦੀ ਪਾਵੇ ਜਿਹਨੂੰ ਤੁਸੀਂ ਜਿਆਦਾ ਪੜਾਇਆ ਹੋ ਸਕਦਾ ਹੋ ਆਪਣੇ ਬੱਚਿਆਂ ਤੁਹਾਡੇ ਕੋਲ ਬਹਿਣ ਜੋਗਾ ਰਵੇ ਤਾਂ ਕੀ ਪਤਾ ਹੈ ਪਤਾ ਕੋਈ ਪਰ ਸਾਡਾ ਸਮਾਜ ਕੰਪੈਰੀਸ਼ਨ ਇੰਦਾ ਕਰਦਾ ਸਾਡੇ ਦਾ ਸਮਾਜ ਇੰਦਾ ਜੇ ਨੋ ਦਾਜ ਵੱਧ ਲੈ ਵੱਡਾ ਵੱਧ ਲੈਵੇ ਉਹਦੇ ਅੱਗੇ ਪਿੱਛੇ ਤੁਰੇ ਫਿਰਨਾ ਜੇ ਨੋ ਦਾਜ ਘੱਟ ਲੈ ਕੇ ਆਈ ਦੂਜੀ ਮੈਂ ਤਾਂ ਤਜਰਬਾ ਮਾਫ ਕਰਨਾ ਗੁਰੂ ਦੀ ਹਜ਼ੂਰੀ ਚ ਕਹਿਣ ਲੱਗਾ ਨੋ ਦਾਜ ਵੱਧ ਲੈ ਕੇ ਆਈ 7-8 ਵਜੇ ਉੱઠી ਸੱਸ ਨੇ ਪੁੱਛਿਆ ਬੇਟਾ ਲੇਟ ਉੱਠੀਆਂ ਕਹਿੰਦੀ ਮੰਮੀ ਜੀ ਮੈਂ ਠੀਕ ਨਹੀਂ ਹੈ ਕਹਿੰਦੀ ਕੋਈ ਗੱਲ ਨਹੀਂ ਪੁੱਤਰ ਆਰਾਮ ਕਰ ਲਾ ਜਿਹੜੀ ਦਾਜ ਘਟ ਲੈ ਕੇ ਆਈ ਸੀ ਉਹ 7-8 ਵਜੇ ਉੱઠી ਪੁੱਛਿਆ ਕੀ ਗੱਲ ਬੇਟਾ ਲੇਟ ਉੱਠੀਆਂ ਕਹਿੰਦੀ ਮੈਂ ਠੀਕ ਨਹੀਂ ਅੱਗੇ ਉਹਦੀ ਤੂੰ ਠੀਕ ਕਦੋਂ ਸੀ ਤੂੰ ਤੇ ਬਿਮਾਰ ਆਈ ਸੀ ਸਾਡੇ ਘਰ ਤੂੰ ਤੇ ਜਦਨ ਦੀ ਆਈ ਉਦਨ ਦੀ ਡਾਕਟਰਾਂ ਕੋਲ ਕਦੀ ਆ ਗਏ ਕਦੀ ਚਲੇ ਗਏ ਕਦੀ ਆ ਗਏ ਹੁਣ ਮਤਲਬ ਕੀ ਸੀ ਜਿਸकी ਪੌਕਟ ਭਾਰੀ ਉਸਦੀ ਬਾਤ ਵੀ ਭਾਰੀ ਜਿਸकी ਪੌਕਟ ਹਲਕੀ ਉਸਦੀ ਬਾਤ ਵੀ ਹਲਕੀ ਮਾਫ ਕਰਨਾ ਪਦਾਰਥਾਂ ਨਾਲ ਰਿਸ਼ਤਿਆਂ ਦੀ ਕਦੀ ਤੁਲਨਾ ਨਾ ਕਰੋ ਹੋ ਸਕਦਾ ਜਿਹੜੀ ਦਾਜ ਘਟ ਲੈ ਕੇ ਆਈ ਆ ਜਾਂ ਜਿਹਨੇ ਬਾਪ ਨੇ ਦਾਜ ਨਹੀਂ ਦਿੱਤਾ ਅਖੀਰਲਾ ਸਮਾਂ ਤੁਹਾਨੂੰ ਉਸ ਧੀ ਦੇ ਹੱਥਾਂ ਵਿੱਚ ਬਤੌਣਾ ਪਵੇ ਹੋ ਸਕਦਾ ਜਿਸ ਬੱਚੇ ਨੂੰ ਤੁਸੀਂ ਨਕਮਾ ਕਹਿੰਦੇ ਹੋ ਅਖੀਰਲਾ ਸਮਾਂ ਉਹ ਬੱਚਾ ਹੀ ਤੁਹਾਡੇ ਬੁਢੇਪੇ ਦਾ ਆਸਰਾ ਬਣੇ ਪਰ ਪਦਾਰਥਾਂ ਨਾਲ ਆ ਪਹਿਲੀ ਗੱਲ ਤੇ ਮੈਂ ਕਹਿਣਾ ਨਾ ਦਾਜ ਵਰਗੀ ਜਿਹੜੀ ਬਿਮਾਰੀ ਹੈ ਇਹਨੂੰ ਆਪਣੇ ਘਰਾਂ ਚੋਂ ਬਾਹਰ ਕੱਢੀਏ ਆਪਣੇ ਪੁੱਤਰਾਂ ਨੂੰ ਇਹਨੇ ਲਾਇਕ ਬਣਾਈਏ ਕਿ ਜਦੋਂ ਅਗਲਾ ਕਹੇ ਨਾ ਮੈਂ ਆਸਮਾਨ ਦੇਣਾ ਨੂੰ ਕਹੋ ਜੀ ਸਾਡੇ ਪੁੱਤਰ ਨੇ ਸਭ ਕੁਝ ਪਹਿਲਾਂ ਬਣਾਇਆ ਹੋਇਆ ਹੈ ਗੱਡੀ ਕੋਠੀ ਕਾਰ ਜ਼ਮੀਨ ਬਿਜ਼ਨਸ ਵਪਾਰ ਤੁਸੀਂ ਧੀ ਦਿੱਤੀ ਹੈ ਨਾ ਤੁਹਾਡਾ ਧੰਨਵਾਦ ਸਾਡਾ ਜੀ ਕਰਦਾ ਅਸੀਂ ਭਰੀ ਸਭਾ ਵਿੱਚ ਤੁਹਾਡਾ ਸਤਿਕਾਰ ਕਰੀਏ ਕਿਉਂਕਿ ਜੰਮ ਪਾਲ ਕੇ ਵੱਢੀ ਕਰਕੇ ਤੁਸੀਂ 25 30 ਸਾਲ ਦੀ ਧੀ ਸਾਡੇ ਘਰ ਭੇਜ ਰਹੇ ਹੋ ਸਾਡਾ ਜੀ ਕਰਦਾ ਤੁਹਾਡਾ ਅਸੀਂ ਸਤਿਕਾਰ ਕਰੀ ਜਿੱਦਣ ਸਮਾਜ ਇਦਾਂ ਹੋਣ ਲੱਗ ਪਿਆ ਨਾ ਉਹ ਦਿਨ ਧੀਆਂ ਜੰਮਣੀਆਂ ਕਿਸੇ ਨੂੰ ਪਾਪ ਨਹੀਂ ਲੱਗਣੀਆਂ ਉਦੋਂ ਧੀਆਂ ਵਾਲਿਆਂ ਮਾਪੇ ਦਾ ਵੀ ਸਿਰ ਉੱਚਾ ਹੋਏਗਾ ਆਪਣਾ ਪੁੱਤ ਦੋ ਦਿਨ ਕਿਸੇ ਦੇ ਘਰ ਕੰਮ ਕਰ ਲਈ ਭੇਜ ਕੇ ਵੇਖੋ ਤੀ ਪਾਲ ਕੇ ਜਵਾਨ ਕਰਕੇ ਇੱਕ ਮਾਪੇ ਆਪਣੇ ਘਰੋਂ ਤੋਰਦੇ ਨੇ ਤੇ ਚੈਨੀਆਂ ਸੋਨੇ ਦੀਆਂ ਕਿਹਨਾਂ ਦੇ ਗਾਲਾਂ 'ਚ ਪੈਂਦੀਆਂ ਲੜਕੇ ਦੀ ਮਾਂ ਦੇ ਗਾਲ 'ਚ ਲੜਕੀ ਦੀ ਮਾਂ ਪਾਉਂਦੀ ਹੈ ਪੌਣੀ ਚਾਹੀਦੀ ਸੀ ਲੜਕੇ ਦੀ ਮਾਂ ਵੱਲੋਂ ਕਿ ਭੈਣ ਜੀ ਤੁਹਾਡਾ ਧੰਨਵਾਦ ਤੁਸੀਂ ਆਪਣੇ ਘਰੋਂ ਇੱਕ ਜੀਤ ਤੋਰ ਰਹੇ ਜੇ ਮੇਰੇ ਘਰ ਆ ਰਿਹਾ ਮੈਂ ਜੀ ਕਰਦਾ ਤੁਹਾਨੂੰ ਭਰੀ ਸਭਾ 'ਚ ਸਨਮਾਨਤ ਕਰਾਂ ਕੰਮ ਉਲਟਾ ਹੋ ਗਿਆ ਤੇ ਬਣਾਈਆਂ ਕਿੰਨੇ ਜੀ ਇਹ ਬਿਮਾਰੀਆਂ ਸਾਡੇ ਸਮਾਜ ਦੇ ਆਓ ਇਹ ਰੋਗ ਨੇ ਇਹਨਾਂ ਰੋਗਾਂ ਤੋਂ ਮੁਕਤ ਹੋ ਆਪਣੇ ਪੁੱਤਰਾਂ ਨੂੰ ਇਹਨੇ ਗੁਣੀ ਬਣਾਈਏ ਕਿ ਸਾਨੂੰ ਆਪਣੇ ਸਮਾਜ ਵਿੱਚ ਸਿਰਫ ਤੀ ਤੇ ਚੇਤਾ ਕਰਿਓ ਜਿੱਦਣ ਸਾਡਾ ਸਮਾਜ ਇਹਨਾਂ ਗੱਲਾਂ ਉੱਤੇ ਤੁਰ ਪਿਆ ਨਾ ਸਾਡੇ ਘਰ ਬੈਕੌਂਠ ਬਣ ਜਾਣਗੇ ਸਾਡੇ ਘਰ ਸਵਰਗ ਬਣ ਜਾਣਗੇ ਸਾਡੇ ਘਰ ਵਧੀਆ ਬਣ ਜਾਣਗੇ ਤੇ ਮੈਂ ਤੀਆਂ ਨੂੰ ਵੀ ਕਹਿਣਾ ਹੁੰਨਾ ਇਹ ਗੁਣ ਨੇ ਜੀ ਤਜਰਬੇ ਨੇ ਤੀਆਂ ਪੜੀਆਂ ਲਿਖੀਆਂ ਨੇ ਅੱਜ ਕੱਲ ਪੁੱਤ ਵੀ ਪੜੇ ਲਿਖੇ ਨੇ ਘਰਾਂ ਨੂੰ ਬੜੇ ਸੋਹਣੇ ਤਰੀਕੇ ਨਾਲ ਨਭਾਓ ਜੇ ਤੀ ਇਹ ਗੱਲ ਕਵੇ ਮੰਮੀ ਜੀ ਮੈਂ ਪੜ੍ਹੀ ਲਿਖੀ ਜ਼ਰੂਰ ਆਂ ਜੇ ਮੈਨੂੰ ਰਸੋਈ ਦਾ ਕੋਈ ਕੰਮ ਨਾ ਆਇਆ ਤਾਂ ਤੁਸੀਂ ਸਿਖਾ ਦਿਓ ਤੇ ਅਗੇ ਉਹ ਸੱਸ ਕਵੇ ਪੁੱਤੋ ਫੇ ਜੇ ਕਿਸੇ ਗੱਲ ਦਾ ਮੈਨੂੰ ਨਾ ਪਤਾ ਹੋਇਆ ਤਾਂ ਤੂੰ ਮੈਨੂੰ ਸਮਝਾ ਦੇ ਆਪਾਂ ਰਲ ਮਿਲ ਕੇ ਇਸ ਘਰ ਨੂੰ ਬੈਕੌਂਠ ਬਣਾਉਣਾ ਵਾ ਮੈਂ ਕਹਿੰਨਾ ਘਰ ਸਵਰਗ ਬਣ ਸਕਦਾ ਵਾ ਰਲ ਕੇ ਰਹੀਏ ਪਿਆਰ ਮੁਹੱਬਤ ਨਾਲ ਰਹੀਏ ਕੋਈ ਤਾਂ ਗਾਨੀ ਹੈਗਾ ਇਦਾਂ ਦਾ ਕੋਈ ਤਵੀਤ ਨਹੀਂ ਹੈਗਾ ਕੋਈ ਫਾਂਡਾ ਨਹੀਂ ਹੈਗਾ ਕੋਈ ਜਲਦੀ ਬੋਤਲ ਇਦਾਂ بڑے ਲੋਕ ਫਾਂਡੇ ਕਰਾਉਂਦੇ ਫਿਰਦੇ ਆ ਆਪਣੇ ਗੁਰੂ ਕੋਲੋਂ ਸਿੱਖੀਏ ਘਰ ਸੁਖ ਵਸਿਆ ਬਾਰ ਸੁਖ ਪਾਇਆ ਕਉ ਨਾਨਕ ਗੁਰ ਮੰਤਰ ਜੜਾਇ ਖੰਡੇ ਬਾਟੇ ਦੀ ਪਾਉ ਲੈ ਕੇ ਗੁਰੂ ਦੇ ਪੁੱਤਰ ਤੇ ਗੁਰੂ ਦੀਆਂ ਧੀਆ ਬਣ ਕੇ ਆਪਣਾ ਜੀਵਨ ਬਤੀਤ ਕਰੀਏ ਤੇ ਆਪਣੇ ਗੁਰੂ ਦੇ ਸ਼ਬਦ ਨੂੰ ਸਮਝੀਏ ਕੰਚਨ ਕਾਇਆ ਨਿਰਮਲ ਹੰਸ ਜਿਹਦੀ ਕਾਇਆ ਦੇ ਵਿੱਚ ਕੋਈ ਵਕਾਰ ਨਹੀਂ ਉਹ ਕਾਇਆ ਕੰਚਨ ਵਰਗੀ ਹੈ ਜਿਸਮੇ ਨਾਮ ਨਰੰਜਨ ਅੰਸ਼ ਜਿਹਦੇ ਵਿੱਚ ਕਉ ਕਬੀਰ ਹਮ ਰਾਮ ਕੀ ਅੰਸ਼ ਹੋਵੇ ਬੰਦਾ ਬਾਦਸ਼ਾਹ ਦਾ ਪੁੱਤਰ ਤੇ ਭੀਖ ਮੰਗਦਾ ਹੋਵੇ ਤੇ ਉਹਨੂੰ ਕੋ ਦੱਸੇ ਤੈਨੂੰ ਪਤਾ ਤੂੰ ਜਿਸ ਰਾਜ ਵਿੱਚ ਭੀਖ ਮੰਗ ਰਿਆਂ ਇਸ ਰਾਜ ਦਾ ਜਿਹੜਾ ਮਾਲਕ ਹੈ ਉਹ ਤੇਰਾ ਬਾਪ ਹੈ ਤੇ ਸੋਚੋ ਭੀਖ ਮੰਗਣ ਵਾਲਾ ਕਟੋਰਾ ਚੁੱਕੇ ਪਰਾਂ ਮਾਰੇਗਾ ਮੈਂ ਤੇ ਬਾਦਸ਼ਾਹ ਦਾ ਪੁੱਤਰ ਆ ਐਦਾਂ ਹੀ ਆਪਾਂ ਵਾਂ ਆਪਾਂ ਹੈਗੇ ਤੇ ਕਹੋ ਕਬੀਰ ਹਾਂ ਰਾਮ ਕੀ ਅੰਸ ਅੰਸੋ ਹੀ ਉਸ ਰਮਿਓ ਇਹ ਪ੍ਰਮਾਤਮਾ ਦੀ ਤੇ ਅਸੀਂ ਦੇਹ ਧਾਰੀਆਂ ਦੇ ਅੱਗੇ ਐਦਾਂ ਪੱਲੇ ਅੜਦੇ ਫਰੀਏ ਬਾਣੀਆਂ ਦੀ ਨਾਂ ਵਈ ਕਿਸੇ ਹੋਰ ਕੋਲ ਨਹੀਂ ਜਾਣਾ ਸਾਹਿਬ ਜਿਸ ਦਾ ਨੰਗਾ ਭੁੱਖਾ ਹੋਵੇ ਇਸ ਦਾ ਨਫਰ ਕਿਥੋਂ ਰਾਜ ਖਾਵੇ ਕਹਿੰਦੇ ਸਾਹਿਬ ਮੇਰਾ ਸਦਾ ਹੈ ਜਿਸੇ ਸ਼ਬਦ ਕਮਾਏ ਉਹ ਉਹਹਾਣੀ ਕਦੇ ਨਾਹੇ ਨਾ ਆਵੇ ਨਾ ਜਾਏ ਸਦਾ ਸਦਾ ਸੋ ਸੇਵੀ ਹੈ ਜੋ ਸਭ ਮੇ ਰਹਾ ਸਮਾਏ ਅਵਰ ਦੂਜਾ ਕੋ ਸੇਵੀ ਹੈ ਜਮੈ ਤੈ ਮਰ ਜਾਏ ਮੈਂ ਉਹਦੇ ਕੋਲ ਕਿਉਂ ਜਾਵਾਂ ਜਿਹੜਾ ਜਮਿਆਂ ਵੀ ਆ ਤੇ ਜਿੰਨੇ ਮਰ ਜਾਣਾ ਵਾਂ ਮੈਂ ਤੇ ਉਹਦੇ ਕੋਲ ਜਾਵਾਂਗਾ ਜਿਹੜਾ ਆਦ ਸੱਚ ਜੁਗਾਦ ਸੱਚ है पी सच नानक एको है पाई एको है, एको है पाई एको है पाई है एको है, है। साहेब मेरा एको है साहेब मेरा एको है ਸਾਹਿਬ ਮੇਰਾ ਏਕੋ ਹੈ ਸਾਹਿਬ ਮੇਰਾ ਏਕੋ ਹੈ